ਆਹ ਦੇਖੋ, ਅਸੀਂ ਖੜੇ ਆ ਪਿੰਡ
ਗੁਲਾਬੇ ਵਾਲੀ ਪੈਣੀ।
ਗੁਲਾਬੇ ਵਾਲਾ ਭੈਣੀ, ਜਿਹੜੀ ਬਿਲਕੁਲ ਬਾਰਡਰ ਦੇ ਉੱਪਰ ਹੈ। ਆਹ ਦੇਖੋ, ਤੁਹਾਨੂੰ ਦਿਖਾ ਦਈਏ ਅਸੀਂ। ਆਹ ਦੇਖੋ ਸਾਹਮਣੇ ਬਿਲਕੁਲ ਆਹ ਬਾਰਡਰ ਹੈ। ਹਾਂਜੀ ਵੀਰ ਜੀ, ਆਹ ਦੱਸਣਗੇ ਸਾਰਾ ਕੁਝ ਤੁਹਾਨੂੰ।
ਇੱਧਰ ਵੀ ਕਰ ਲਓ ਜੀ, ਇੱਧਰ ਵੀ ਬਾਰਡਰ ਦੇਖ ਲਓ ਸਾਰਾ।
ਹਾਂ, ਬਾਕੀ ਤੁਹਾਨੂੰ ਅਸੀਂ ਪਾਣੀ ਬਾਰੇ ਜ਼ਰੂਰ ਦੱਸ ਰਹੇ ਹਾਂ, ਪਾਣੀ ਬਾਰੇ। ਆਹ ਦੇਖੋ ਤੁਸੀਂ, ਉਹ ਪਾਕਿਸਤਾਨ ਦੇ ਵਿੱਚ ਵੀ ਸਾਰਾ ਪਾਣੀ ਹੈ, ਆਹ ਸਾਰਾ ਇੱਧਰ ਵੀ ਪਾਣੀ ਹੈ ਤੇ ਇੱਧਰ ਲੰਬੀ ਆਹ ਦੇਖੋਗੇ, ਇਹ ਲੰਮਾ ਲੰਮੀ ਨਜ਼ਰ ਮਾਰ ਕੇ ਦੇਖ ਗਏ ਅਸੀਂ।
ਪਿੰਡ ਦੇ ਚਾਰ ਚੁਫੇਰੇ ਪਾਣੀ ਆ ਜੀ।
ਆਹ ਪਿੰਡ ਦੇ ਚਾਰ ਚੁਫੇਰੇ ਪਾਣੀ ਹੈ ਇੱਥੇ। ਆਹ ਦੇਖੋ ਸਾਰਾ ਪਾਕਿਸਤਾਨ ਦੇ ਵਿੱਚ ਵੀ ਬੁਰਾ ਹਾਲ ਹੈ ਤੇ ਪੰਜਾਬ ਦੇ ਵਿੱਚ ਵੀ ਬੁਰਾ ਹਾਲ ਹੈ। ਆਹ ਤੁਹਾਨੂੰ ਦਿਖਾ ਰਹੇ ਹਾਂ ਸਾਰਾ ਕੁਛ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਲੈਂਦੇ ਹਾਂ, ਬਾਈ ਆਪਣੇ ਨਾਲ ਹੀ ਹੈ। ਬਾਈ ਜੀ, ਦੱਸੋਗੇ ਮਾੜਾ ਜਿਹਾ ਸਾਰਾ ਕੁਛ ਡਿਟੇਲ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਆਹ ਸਾਰਾ ਤੁਹਾਨੂੰ ਸਮਝਾਓ, ਆ ਜਿਹੜਾ ਪਾਣੀ ਜਿਹੜਾ ਹੈਗਾ ਜੀ ਇਹ।
ਇਹ ਦੇਖੋ ਜੀ, ਆਪਣੇ ਇੱਧਰ ਬੀ ਐਸ ਐਫ ਦੀ ਪੋਸਟ ਆ ਜੀ, ਠੀਕ ਹੈ ਜੀ।
ਹਾਂਜੀ,
ਇੱਥੋਂ ਨਾ ਆ ਬਾਰਡਰ ਲਾਈਨ ਪੈ ਜਾਂਦੀ ਆ ਸਾਰੀ ਚਾਰ ਚੁਫੇਰੇ।
ਠੀਕ ਹੈ ਜੀ।
ਇਹ ਕਿਉਂਕਿ ਪਾਣੀ ਅੱਜ ਘੱਟੋ ਘੱਟ ਅੱਠ ਦਸ ਦਿਨ ਹੋ ਗਏ ਲਗਾਤਾਰ ਆ ਰਹੇ ਨੂੰ, ਤੇ ਕੁਛ ਲਈ ਪਾਣੀ ਇੱਦਾਂ ਹੀ ਚੱਲ ਰਿਹਾ, ਵੱਧ ਰਿਹਾ, ਪਾਣੀ ਘੱਟ ਨਹੀਂ ਹੋ ਰਿਹਾ।
ਹਾਂ ਹਾਂ
ਤੇ ਇਸ ਬਜਾਏ ਨਾ ਪਿੰਡ ਦੀਆਂ ਗਲੀਆਂ ਦੇਖੋ ਜੀ, ਆ ਸਕੂਲ ਦੇਖੋ ਜੀ ਆਪਣਾ, ਸਕੂਲ 'ਚ ਵੀ ਪਾਣੀ ਆ, ਘਰਾਂ 'ਚ ਵੀ ਪਾਣੀ ਆ ਜੀ, ਠੀਕ ਹੈ ਜੀ।
ਹਾਂ ਹਾਂ
ਜੋ ਲਾਗੇ ਲਾਗੇ ਮਤਲਬ ਕਿ ਉਹ ਦੇਖੋ ਪਸ਼ੂਆਂ ਦੀ ਹਵੇਲੀ, ਉੱਧਰ ਵੀ ਪਾਣੀ ਆ, ਆ ਵਾਟਰ ਵਰਕਸ ਵੀ ਪਾਣੀ 'ਚ ਖੜਿਆ ਜੀ, ਠੀਕ ਹੈ ਜੀ।
ਹਾਂ।
ਆਹ ਘਰਾਂ ਤੱਕ ਪਾਣੀ ਆ ਰੱਖਿਆ,
ਮਤਲਬ ਇਹ ਸਾਰਾ ਪਿੰਡ ਹੀ ਪਾਣੀ ਦੇ ਵਿੱਚ ਘਿਰਿਆ ਪਿਆ ਹੈ, ਆਸੇ-ਪਾਸੇ ਪਾਣੀ ਹੈ।
ਸਾਰਾ ਪਿੰਡ ਹੀ ਪਾਣੀ 'ਚ ਘਿਰਿਆ ਪਿਆ, ਆਸੇ ਪਾਸੇ ਪਾਣੀ ਆ ਜੀ।
ਪਿੰਡ ਤੁਹਾਡਾ ਥੋੜਾ ਉੱਚੇ ਥਾਂ ਤੇ ਹੈ ਨਾ ਜੀ?
ਹਾਂ, ਪਿੰਡ ਥੋੜ੍ਹੇ ਉੱਚੇ ਥਾਂ 'ਤੇ, ਕੁਛ ਲਈ ਇੰਨਾ ਕੁ ਪਿੰਡ ਕੁਛ ਨਾ ਵੀ ਡੁੱਬਿਆ ਵੀ ਪਿਆ ਵਿੱਚ ਅੱਧਾ ਕੁ। ਬੱਚੇ ਤੇ ਬਜ਼ੁਰਗ ਬਾਹਰ ਭੇਜਤੇ ਨੇ, ਕੁਛ ਉਹਨੇ ਕੁ ਬੈਠੇ ਆ ਜਿੰਨੇ ਕੁ ਮੰਨ ਕੇ ਆਪਾਂ ਨੂੰ ਜ਼ਰੂਰਤਮੰਦ ਪਸ਼ੂਆਂ ਲਈ ਇੱਥੇ ਬੈਠੇ ਆ ਜੀ।
ਹਾਂ। ਹੂੰ ਹੂੰ
ਹਾਂਜੀ, ਬਾਕੀ ਤਾਂ ਕੁਛ ਫੀਡ ਆ ਰਹੀ ਹੈ, ਲੰਗਰ ਵੀ ਆ ਰਿਹਾ ਹੈ।
ਹੂੰ
ਤੇ ਬਾਕੀ ਇਹ ਹੈ ਜੀ, ਪਾਣੀ ਸਾਰੇ ਕਹਿੰਦੇ ਨੇ ਉਤਰਨ ਦਾ ਹੋਵੇ ਤਾਂ ਫਾਇਦਾ ਹੈ ਜੀ।
ਹੂੰ।
ਬਾਕੀ ਹੋਰ ਤਾਂ ਦੇਖੋ ਜੀ, ਪਾਣੀ ਤੁਹਾਡੇ ਸਾਹਮਣੇ, ਸਕੂਲ ਵੇਖੋ ਜੀ ਪਾਣੀ ਵਿੱਚ ਖੜਿਆ ਹੈ, ਆਹ ਘਰ ਵੀ ਪਾਣੀ 'ਚ ਹੈਗੇ ਇੱਧਰਲੇ ਵੀ।
ਚੱਲ ਤੁਹਾਡੇ ਵਾਸਤੇ ਰਾਸ਼ਨ ਪਹੁੰਚ ਜਾਂਦਾ ਹੈ, ਚੱਲ ਠੀਕ ਹੈ। ਤੇ ਪਸ਼ੂਆਂ ਦਾ ਪਸ਼
ਸਰ ਸਾਡੇ ਉਹ ਤਾਂ ਪਹੁੰਚ ਜਾਂਦਾ, ਪਰ ਪਸ਼ੂਆਂ ਵਾਸਤੇ ਸਰ ਕੀ, ਬਸ ਸਿਰਫ ਤੂੜੀ ਖਵਾਈ ਜਾ ਰਹੇ ਹਾਂ, ਕਿਸੇ ਲੋਕਾਂ ਕੋਲ ਪਈ ਹੈ ਤਾਂ ਉਹੀ ਖਵਾਈ ਜਾ ਰਹੇ ਹਾਂ। ਪਰ ਤੂੜੀਆਂ ਤੁਸੀਂ ਦੇਖੋ ਪਾਣੀ 'ਚ ਭਿੱਜੀਆਂ ਪਈਆਂ ਜੀ, ਠੀਕ ਹੈ ਜੀ।
ਕੋਈ ਫੀਡ ਫੀਡ ਕੋਈ ਪਹੁੰਚ ਰਹੀ ਕਿਸੇ ਪਾਸੇ ਤੋਂ?
ਫੀਡ ਪਹੁੰਚ ਰਹੀ ਹੈ, ਪਰ ਕੁਛ ਜਿੰਨੀ ਕੁ ਫੀਡ ਆ ਰਹੀ ਹੈ ਪੰਜ ਕਿਲੋ ਪਸ਼ੂ ਦੇ ਹਿਸਾਬ ਨਾਲ ਆਉਂਦੀ ਹੈ ਜੀ, ਉਨੀ ਫਿਰ ਯੂਜ਼ ਹੋ ਜਾਂਦੀ, ਉਸ ਤੋਂ ਬਾਅਦ ਫਿਰ ਨਵੀਂ ਜਗ੍ਹਾ ਕੁਛ ਬਣਾ ਕੇ ਦਿੰਦੇ ਆ ਲਿਸਟ 'ਤੇ, ਫਿਰ ਉਸ ਹਿਸਾਬ ਲਿਸਟ 'ਤੇ ਵੰਡੀ ਜਾਂਦੀ ਆ।
ਹੂੰ
ਤੇ ਹਾਂਜੀ ਹਾਂਜੀ
ਪੱਕੀ ਹੈ ਨਾ ਗਲੀ ਬਾਈ?
ਹਾਂਜੀ, ਆਹ ਗਲੀ ਪੱਕੀ ਆ ਜੀ, ਮੰਨ ਕੇ ਚੱਲ ਗਲੀ ਪੱਕੀ ਜਾ ਰਹੀ ਹੈ।
ਉੱਥੋਂ ਤੱਕ ਜਾ ਸਕਦੇ।
ਹਾਂਜੀ ਹਾਂਜੀ, ਥੋੜ੍ਹਾ ਪਾਣੀ ਥੋੜ੍ਹਾ ਵੱਡਾ ਹੋਊਗਾ ਜੀ ਇੱਥੇ ਵਿੱਚ ਜਾ ਕੇ।
ਫਸਲਾਂ ਦਾ ਤਾਂ ਫਿਰ ਸਾਰਾ ਨੁਕਸਾਨ ਹੀ ਹੋ ਗਿਆ।
ਫਸਲਾਂ ਦੇ ਦੇਖੋ ਜੀ ਸਾਰਾ ਨੁਕਸਾਨ ਹੋ ਗਿਆ, ਫਸਲਾਂ ਤਕਰੀਬਨ ਕੋਈ ਨਹੀਂ ਬਚੀ ਜੀ, ਟੋਟਲੀ ਫਸਲਾਂ ਸਾਰੀਆਂ ਖਰਾਬ ਹੋ ਚੁੱਕੀਆਂ ਨੇ। ਬਾਰਡਰ 'ਤੇ ਵੀ ਫਿਰ ਪਾਰ ਦੇ ਵਿੱਚ ਕੁਛ ਲੋਕਾਂ ਦੀ ਜ਼ਮੀਨਾਂ ਹੈਗੀਆਂ, ਕੁਛ ਪਿੱਛੇ ਵੀ ਹੈਗੀਆਂ ਨੇ, ਸਾਰੀ ਟੋਟਲੀ ਫਸਲਾਂ ਖਰਾਬ ਹੋ ਚੁੱਕੀਆਂ ਨੇ।
ਮਨ ਦੇ ਵਿੱਚ ਫਿਰ ਬੜਾ ਦੁੱਖ ਲੱਗ ਰਿਹਾ ਹੈ।
ਹੂੰ, ਦੁੱਖ ਤਾਂ ਬਹੁਤ ਹੁੰਦਾ ਜੀ, ਫਿਰ ਵੀ ਚਲੋ ਉਹਨਾਂ ਦਾ ਉਹਨੂੰ ਦੋ ਟਾਈਮ ਸ਼ੁਕਰ ਕਰੀਦਾ ਪਰਮਾਤਮਾ ਦਾ, ਜਿਹੜੇ ਰੰਗਾਂ 'ਚ ਰੱਖੇ ਉਸ ਰਾਜੀ ਰਹਿਣਾ ਚਾਹੀਦਾ।
ਹੂੰ
ਉਹ ਸਤਿਗੁਰੂ ਦੀ ਰਜ਼ਾ ਮੰਨਦੇ ਹਾਂ ਜੀ ਅਸੀਂ ਤਾਂ ਉਸ ਪਰਮਾਤਮਾ ਦੀ। ਅਤੇ ਚਲੋ ਥੋੜ੍ਹਾ ਜਿਹਾ ਪਿਛਲੀ ਦੋ ਹਜ਼ਾਰ ਤੇਈ 'ਚ ਬਹੁਤ ਨੁਕਸਾਨ ਹੋਇਆ ਸੀ, ਹੁਣ ਦੋ ਹਜ਼ਾਰ ਚੌਵੀ ਇੱਕ ਸਾਲ ਹੀ ਗੁਜ਼ਰਿਆ ਸੀ, ਦੋ ਹਜ਼ਾਰ ਪੱਚੀ 'ਚ ਫਿਰ ਪਾਣੀ ਆ ਗਿਆ ਸੀ। ਲੋਕਾਂ ਨੂੰ ਥੋੜ੍ਹੀ ਜਿਹੀ ਉੱਠਣ ਦੀ ਤਾਂ ਹੁੰਦਾ ਹੀ ਜੀ, ਹਿੰਮਤ ਹੁੰਦੀ ਜੀ, ਅਸੀਂ ਉਸ ਉੱਪਰ ਹੋਵਾਂਗੇ ਜੀ, ਕੁਛ ਕਰਜ਼ੇ ਕੁਰਜ਼ੇ ਸਾਡੇ ਲਿੱਥ ਜਾਣਗੇ, ਪਰ ਉਹਨਾਂ ਕਰਕੇ ਹੁਣ ਫਿਰ ਪਾਣੀ ਆ ਗਿਆ, ਹੁਣ ਫਿਰ ਬਗੈਰ ਕਰਜ਼ਿਆਂ ਦੇ ਥੱਲੇ ਨੱਪੇ ਗਏ ਜੀ ਲੋਕ ਕੁਛ ਵੀ।
ਹੂੰ।
ਹਾਂਜੀ।
ਆਮ ਲੋਕ ਜਿਹੜੇ ਇੱਥੇ ਅ, ਪੰਜਾਬ ਦੇ ਵਿੱਚੋਂ ਆ ਕੇ ਜਿਹੜੇ ਰਾਸ਼ਨ ਦੇ ਰਹੇ ਆ, ਸੇਵਾ ਕਰ ਰਹੇ ਆ, ਉਹਨਾਂ ਦੀ ਸੇਵਾ ਕਿਵੇਂ ਲੱਗਦੀ ਤੁਹਾਨੂੰ?
ਬਹੁਤ ਵਧੀਆ ਲੱਗਦੀ ਜੀ। ਦੇਖੋ ਜੀ, ਉੱਪਰ ਦੇ ਲੋਕ ਆ ਰਹੇ ਨੇ, ਕੁਛ ਗਾਇਕ ਆ ਰਹੇ ਨੇ। ਕੱਲ੍ਹ ਇੱਥੇ ਆਪਣੇ ਗੁਲਾਬ ਸਿੱਧੂ ਜੀ ਆਏ ਸੀ, ਠੀਕ ਹੈ ਜੀ, ਬਹੁਤ ਵਧੀਆ ਉਹਨਾਂ ਨੇ ਸਤਿਕਾਰ ਦਿੱਤਾ ਜੀ।
ਹੂੰ।
ਆਪਾਂ ਵੀ ਉਹਨਾਂ ਦੀ ਮੰਨ ਕੇ ਇੱਜ਼ਤ ਸਨਮਾਨ ਕੀਤਾ ਸੀ, ਬਹੁਤ ਵਧੀਆ ਜੀ।
ਹੂੰ।
ਕੁਛ ਹੋਰ ਲੋਕਾਂ ਵਾਸਤੇ ਕੁਛ ਕਹਿ ਰਹੇ ਸੀ, ਕੁਛ ਪਤਾ ਨਹੀਂ ਪੇਮੈਂਟ ਦੇ ਕੇ ਸੀ।
ਹੂੰ।
ਹਾਂਜੀ ਹਾਂਜੀ, ਕਹਿੰਦਾ ਜੀ ਤੁਸੀਂ ਗੁਰੂ ਘਰ ਸੇਵਾ ਪਾ, ਜੇ ਗੁਰੂ ਘਰ ਬਣਾਉਣ ਵਾਸਤੇ ਸੇਵਾ ਲੈਣੀ ਹੈ, ਜਿਵੇਂ ਵੀ ਕੁਛ ਲੰਗਰ ਵੀ ਅਸੀਂ ਦੇ ਸਕਦੇ ਹਾਂ। ਹਾਂਜੀ ਹਾਂਜੀ।
ਤੁਹਾਨੂੰ ਤਾਂ ਫਿਰ ਡਰ ਹੀ ਰਹਿੰਦਾ ਕਿਤੇ ਇੱਧਰੋਂ ਪਾਕਿਸਤਾਨ ਦੇ ਗੋਲਿਆਂ ਦਾ ਡਰ, ਹਨਾ ਜੀ, ਕਿਤੇ ਪਾਣੀ ਦਾ ਡਰ, ਹਨਾ ਜੀ?
ਸਰ ਜੀ, ਪਿਛਲੀ ਵਾਰ ਤਾਂ ਮੰਨ ਕੇ ਚੱਲ ਡਰ ਹੀ ਡਰ ਸੀ, ਪਰ ਇੰਨਾ ਵੀ ਥੋੜ੍ਹੀ ਜਿਹੀ ਦਲੇਰੀ ਰੱਖਣੀ ਪੈਂਦੀ ਹੈ ਜੀ ਇਸ ਕੰਮ ਵਿੱਚ ਜੀ।
ਹਾਂ।
ਹਾਂਜੀ, ਬਾਕੀ ਇੱਥੇ ਪਾ
ਉਹ ਉਦੋਂ ਵੀ ਡਰ ਤੁਹਾਨੂੰ ਬਹੁਤ ਲੱਗਿਆ ਹੋਣਾ ਜਦੋਂ ਲੜਾਈ ਦੀ ਗੱਲ ਚੱਲੀ ਹੈ ਪਿੱਛੇ ਜਿਹੇ।
ਹਾਂ, ਡਰ ਤਾਂ ਬਹੁਤ ਲੱਗਿਆ, ਪਰ ਫਿਰ ਵੀ ਇੱਥੇ ਹੁਣ ਮੰਨ ਕੇ ਚੱਲ ਰਿਹਾਇਸ਼ ਸਾਡੇ ਪੁਰਾਣੇ ਬਜ਼ੁਰਗਾਂ ਨੇ ਕੀਤੀ ਹੋਈ ਆ ਅਤੇ ਸਾਨੂੰ ਰਹਿਣਾ ਹੀ ਪੈਂਦਾ ਜੀ ਇੱਥੇ।
ਹੂੰ। ਮਤਲਬ ਤੁਸੀਂ ਪਿੰਡ ਨਹੀਂ ਛੱਡਦੇ ਕਦੇ ਵੀ?
ਪਿੰਡ ਨਹੀਂ ਛੱਡਿਆ ਜੀ। ਪਿੰਡ ਮੰਨ ਕੇ ਉਦੋਂ ਜਿਵੇਂ ਬੱਚੇ ਹੁਣ ਬਾਹਰ ਕੱਢੇ ਹੋਏ ਸੀ, ਬੱਚਿਆਂ ਨੂੰ ਬਾਹਰ ਭੇਜਿਆ ਹੋਇਆ ਅਤੇ ਕੁਝ ਬਜ਼ੁਰਗ ਹੈਗੇ ਨੇ, ਉਹਨਾਂ ਨੂੰ ਬਾਹਰ ਭੇਜਿਆ ਹੋਇਆ ਜੀ ਪਿੱਛੇ, ਅਤੇ ਕੁਛ ਬੱਚੇ ਇੱਥੇ ਹੈਗੇ ਨੇ ਕਈਆਂ ਦੇ ਜੀ ਇੱਥੇ।
ਹੂੰ। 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 ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ, ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਜਾਣਕਾਰੀ ਦਿੱਤੀ।
ਬਸ ਜੀ, ਧੰਨਵਾਦ ਜੀ।
ਚਲੋ, ਵਾਹਿਗੁਰੂ ਕਿਰਪਾ ਕਰਨ, ਆਉਣ ਵਾਲੇ ਸਮੇਂ 'ਚ ਤੁਹਾਡੇ ਹਾਲਾਤ ਸੁਧਰਨ।
ਹਾਂਜੀ ਹਾਂਜੀ, ਬਿਲਕੁਲ ਜੀ।
ਬਹੁਤ ਹੀ ਸਾਰੇ ਲੋਕ ਤੁਹਾਡੀ ਮਦਦ ਹੈਲਪ ਕਰਨ, ਸਾਰੇ ਪੰਜਾਬ, ਹਰਿਆਣਾ, ਬਾਕੀ ਹੋਰ ਵੀ ਸਟੇਟਾਂ ਆਪਾਂ ਕਹਿ ਲਈਏ, ਬਾਹਰਲੇ ਜਿਹੜੇ ਮੁਲਕਾਂ ਦੇ ਵਿੱਚ ਆਪਣੇ ਵੀਰ ਭਰਾ ਬੈਠੇ ਆ, ਉਹ ਵੀ ਬੜੀ ਵੱਡੀ ਵੱਡੀ ਪੱਧਰ 'ਤੇ ਤੁਹਾਡੀ ਮਦਦ ਕਰ ਰਹੇ ਆ। ਤੁਸੀਂ ਹੌਸਲਾ ਨਹੀਂ ਹਾਰਨਾ, ਕੋਈ ਗੱਲ ਨਹੀਂ। ਸਮੇਂ ਤੁਸੀਂ ਤਾਂ ਹੰਢਾਏ ਆ, ਉਹ ਜੇ ਪਹਿਲਾਂ ਵੀ ਹੰਢਾਏ ਆ ਅਤੇ ਅੱਗੇ ਤੋਂ ਵੀ ਹੰਢਾਉਂਦੇ ਰਹਿਣਾ।
ਹਾਂਜੀ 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 ਹਾਂਜੀ।
ਚਲੋ, ਵਾਹਿਗੁਰੂ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।